ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਸਾਹਿਬ ਜੀ, ਮੇਰੇ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ। ਤੇ ਹਾਰੇ ਹੋਣ ਦੀਆਂ ਵਧਾਈਆਂ ਦੇਣਾ ਤੁਹਾਨੂੰ ਮੈਂ। ਜਦੋਂ ਵੀ ਕੋਈ ਵਰਕਰ ਜਾਂ ਸਮਰਥਕ ਕੋਈ ਕੁਛ ਕਰੂਗਾ ਨਾ, ਉਹ ਕਹੂਗਾ ਵੀ ਦੁੱਖ ਹੋਇਆ ਇਸ ਚੀਜ਼ ਦਾ, ਰਾਜਾ ਸਾਹਿਬ ਹਾਰ ਗਏ। ਪਰ ਮੈਂ ਤੈਨੂੰ ਤੇਰੇ ਕੀਤੇ ਦੇ ਫਲ ਜਿਹੜੇ ਤੈਨੂੰ ਮਿਲੇ ਆ, ਉਹਦੀਆਂ ਤੈਨੂੰ ਵਧਾਈਆਂ ਦੇਣਾ। ਕੋਈ ਬੰਦਾ ਕੰਮ ਕਰੇ, ਉਹਨੂੰ ਫਲ ਮਿਲੇ ਤੇ ਉਹਨੂੰ ਵਧਾਈ ਦੇਣੀ ਚਾਹੀਦੀ ਆ, ਉਹਨੂੰ ਇਹ ਨਹੀਂ ਕਹਿਣਾ ਚਾਹੀਦਾ ਤੇਰੇ ਨਾਲ ਮਾੜਾ ਹੋਇਆ। ਵੋਟਾਂ ਲੋਕਾਂ ਦੀਆਂ, ਲੋਕ ਵੋਟ ਦੇ ਮਾਲਕ। ਅੱਜ ਤੋਂ ਪਹਿਲਾਂ ਸੁਖਬੀਰ ਬਾਦਲ ਦੇ ਘਰ ਦੀ ਨੂੰ ਕੀ ਸ਼ਬਦਾਵਲੀ ਸੀ ਤੇਰੀ, ਮੈਂ ਚੀਕਾਂ ਕਢਾ ਦਿਆਂਗਾ, ਹੈਂ? ਕਿੱਦੀਆਂ ਨਿਕਲੀਆਂ ਹੁਣ? ਕਿੱਡੇ ਸੂਝਵਾਨ ਲੋਕ ਆ ਯਾਰ, ਕਿੱਡੇ ਉਹ ਸਹਿਣਸ਼ੀਲਤਾ ਵਾਲੇ ਲੋਕ ਆ। ਮੈਂ ਅਕਾਲੀ ਨਹੀਂ, ਮੈਂ ਝਾੜੂ ਵਾਲਾ ਨਹੀਂ, ਮੈਂ ਕੁਛ ਨਹੀਂ। ਸਾਡਾ ਜਿਹੜਾ ਮੀਡੀਆ ਹੈ ਨਾ, ਸਾਡਾ ਕੋਈ ਧਰਮ ਨਹੀਂ ਹੁੰਦਾ, ਸਾਡਾ ਹੁੰਦਾ ਹੰਕਾਰ ਨਾਲ ਵਿਰੋਧ। ਤੂੰ ਹੰਕਾਰੀ ਹੋ ਗਿਆ ਸੀ ਤੂੰ, ਹੈਂ? ਹੁਣ ਮੈਂ ਤੈਨੂੰ ਇੱਕੋ ਹੀ ਗੱਲ ਦਾ ਜਵਾਬ ਦੇਣਾ, ਜੇ ਪਿਓ ਦਾ ਪੁੱਤ ਆ ਮੇਰੀ ਇਸ ਵੀਡੀਓ ਦਾ ਜਵਾਬ ਦੇਈਂ ਵੀ ਜੇ ਅੱਜ ਉਹੀ ਗੱਲ ਡਿੰਪੀ ਢਿੱਲੋਂ ਨੇ ਤੈਨੂੰ ਅੱਗੇ ਵੀ ਸੁਖਬੀਰ ਬਾਦਲ ਦੇ ਵਿਰੋਧ ਦੇ ਵਿੱਚ ਵੀ ਕੁਝ ਗੱਲਾਂ ਕਹੀਆਂ ਸੀ, ਤੂੰ ਉਹਨਾਂ ਦਾ ਜਵਾਬ ਨਹੀਂ ਦੇ ਸਕਿਆ ਸੀ। ਉਹਨੇ ਤੇਰੇ ਪਿਓ ਤੱਕ ਪੋਤੜੇ ਫੋਲ ਦਿੱਤੇ ਸੀ ਵੀ ਤੁਸੀਂ ਕੀ ਚੀਜ਼ ਹੋ। ਤੇ ਉਦੋਂ ਤੂੰ ਕਹਿੰਦਾ ਮੈਂ ਚੀਕਾਂ ਕਢਾ ਦਿਆਂਗੇ, ਪਤਾ ਨਹੀਂ ਖਾ ਕੇ ਤੇ ਫੀਮਾਂ ਫੂਮਾਂ ਖਾ ਕੇ ਤੁਸੀਂ ਟੱਟੀ ਵਿੱਚ ਨਹੀਂ ਨਿਕਲਦੀ ਤੁਹਾਡੀ, ਮੈਨੂੰ ਲੱਗਦਾ ਇੰਨੀ ਉੱਚੀ ਬੋਲਦੇ ਹੋ, ਕਿਉਂਕਿ ਹੋਰ ਬੰਦਾ ਇੰਨੀ ਉੱਚੀ ਬੋਲੇ ਨਾ, ਸਟੇਜ ਤੇ ਲੈਟਰੀਨ ਵਗ ਜੇ, ਤੁਹਾਡੀ ਤਾਂ ਟੱਟੀ ਨਹੀਂ ਨਿਕਲਦੀ, ਪਤਾ ਨਹੀਂ ਖਾ ਕੇ ਹੀ ਕੀ ਬੋਲਦੇ ਹੋ। ਚੀਕਾਂ ਕਢਾ ਦਿਆਂਗੇ, ਨਿਕਲੀਆਂ ਨਾ ਚੀਕਾਂ ਪੁੱਤ? ਅੱਜ ਉਹਨਾਂ ਲੋਕਾਂ ਦੀ ਫਿਰ ਵੀ ਤਾਰੀਫ ਕਰਦਾ ਮੈਂ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਝਾੜੂ ਵਾਲੀ ਪਾਰਟੀ ਦੀ, ਸ਼ਿਵ ਸੈਨਾ ਵਾਲੇ ਦੀ, ਜਿੰਨੇ ਜਾਣੀ ਕਿ ਤੇਰੇ ਵਿਰੋਧ 'ਚ ਸੀਟ ਗਿੱਦੜਬਾਹਾ ਤੋਂ ਲੜਦੇ ਸੀ, ਤੇ ਜੇ ਅੱਜ ਉਹੀ ਗੱਲ ਦੁਹਰਾਉਂਦੇ ਤੇ ਚੀਕਾਂ ਪੁੱਤ ਕਿਹਦੀਆਂ ਨਿਕਲਦੀਆਂ? ਠੀਕ ਆ, ਤੂੰ ਸਿਆਸਤ ਆ, ਸਭ ਕੁਛ ਆ, ਪਰ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਨੇ। ਤੂੰ ਘਰ ਦੀਆਂ ਚੀਕਾਂ ਕਢਾਉਣ ਵਾਲੀ, ਜਿੱਦਣ ਸੁਖਬੀਰ ਬਾਦਲ ਨੂੰ ਗੱਲ ਕਹੀ ਸੀ ਨਾ, ਅੱਧੇ ਪੰਜਾਬੀਆਂ ਨੇ ਤੈਨੂੰ ਲਾਹਨਤਾਂ ਪਾਈਆਂ ਸੀ, ਤੈਨੂੰ ਗਿੱਦੜਬਾਹਾ ਤਾਂ ਕੱਲਾ ਹੈ। ਹੁਣ ਤਸੱਲੀਆਂ ਹੋ ਗਈਆਂ। ਤੇ ਇਹ ਵੀ ਗੱਲ ਨਾਲ ਆ ਵੀ ਜੇ ਭਗਵੰਤ ਮਾਨ ਦੇ ਘੜੰਮ ਚੌਧਰੀ ਥੋੜ੍ਹਾ ਚਿਰ ਸੰਕੋਚ ਤੋਂ ਕੰਮ ਲੈਣ ਨਾ, ਮੁੜ ਤੋਂ ਪਾਰਟੀ ਲੀਹ ਤੇ ਆ ਗਈ ਕਿੰਨੀਆਂ ਸੀਟਾਂ ਲੈ ਕੇ। ਤੇ ਪੁੱਤ ਚੀਕਾਂ ਕਾਹਦੀਆਂ ਤੂੰ ਕਢਾਉਣੀਆਂ ਨੇ? ਚੀਕਾਂ ਵੱਲ ਤਾਂ ਤੇਰੀ ਤਿਆਰੀ ਚਾਹੀਦੀ ਆ, ਠੀਕ ਆ ਨਾ? ਇਹ ਚੀਕਾਂ ਤਾਂ ਤੇਰੀਆਂ ਨਿਕਲਣਗੀਆਂ। ਹੁਣ ਮੈਂ ਤੈਨੂੰ ਬਰਾਬਰ ਵੀਡੀਓ ਇਸ ਕਰਕੇ ਡਾਊਨ ਕਰਕੇ ਤੈਨੂੰ ਸੁਣਾਉਣਾ ਵੀ ਤੂੰ ਬੋਲਦਾ ਕੀ ਰਿਹਾ। ਹੁਣ ਅੱਜ ਤੇਰੀ ਹਾਰੇ ਦੀ ਵੀ ਸੁਣਾਉਣਾ ਹੈ ਤੇ ਤੈਨੂੰ ਇਹ ਵੀ ਸੰਕੇਤ ਕਰਦਾ ਮੈਂ ਵਿਚਾਲੜੀ ਸਾਈਡ ਹੋ ਕੇ ਵੀ ਆਹ ਸੁਣ, ਆਹ ਤੇਰਾ, ਆਹ ਤੇਰਾ ਨਹੀਂ ਸਭ ਕੁਝ ਤੇਰਾ ਹੈ। ਕਢਾ ਚੀਕਾਂ। ਸੁਖਬੀਰ ਬਾਦਲ ਸਮਝਦਾਰ, ਡਿੰਪੀ ਸਮਝਦਾਰ, ਬਾਕੀ ਸਮਝਦਾਰ, ਪਰ ਮੈਂ ਉਹਨਾਂ ਨੂੰ ਸਹੀ ਨਹੀਂ ਗਿਣਦਾ। ਜਿੰਨੇ ਕੁ ਉਹ ਕਮਲੇ ਸੀ, ਤੂੰ ਕਮਲਾ ਸੀ, ਉਹ 25% ਹੋ ਕੇ ਨਾ ਅੱਜ ਉਹ ਵੀ ਮਾੜਾ ਮੋਟਾ ਕਹਿ ਦਿੰਦੇ ਵੀ ਜੋ ਉਹਨਾਂ ਦੀਆਂ ਘਰ ਦੀਆਂ ਚੀਕਾਂ ਕਢਾਉਂਦਾ ਸੀ ਤੂੰ, ਤੇ ਅੱਜ ਕਿਹਦੀਆਂ ਨਿਕਲੀਆਂ? ਕਿੰਨੇ ਕਢਾਈਆਂ? ਲੋਕਾਂ ਨੇ, ਵੋਟਾਂ ਵਾਲਿਆਂ ਨੇ, ਲੋਕਾਂ ਨੇ। ਕਿਹਦੇ ਸਿਰ ਤੇ ਫੀਮ ਖਾ ਖਾ ਕੇ ਤਿੰਗਦਾ ਸੀ, ਹੈਂ? ਬਾਕੀ ਬਹੁਤੀਆਂ ਗੱਲਾਂ ਮੈਂ ਬੋਲਦਾ ਨਹੀਂ ਗਾ। ਇਹ ਹੁਣ ਤੂੰ ਭੁੱਲ ਜਾ ਵੀ ਤੁਸੀਂ ਸਿਆਸੀ ਲੋਕ ਲੋਕਾਂ ਨੂੰ ਫੁੱਦੂ ਨਹੀਂ ਬਣਾ ਸਕਦੇ। ਤੁਹਾਨੂੰ ਲੋਕ ਜਵਾਬ ਦੇਣ ਲਈ ਤਿਆਰ ਬੈਠੇ ਆ। ਡਿੰਪੀ ਢਿੱਲੋਂ ਨੂੰ ਵੋਟ ਕਿਉਂ ਪੈ ਗਈ? ਕਿਉਂਕਿ ਸਰਕਾਰ 2 ਸਾਲ ਝਾੜੂ ਪਾਰਟੀ ਦੀ ਸੀ, ਉਹ ਵੀ ਨਹੀਂ ਚੰਗਾ, ਛੁਰਾ ਉਹਨੇ ਵੀ ਮਾਰਿਆ, ਪਰ ਲੋਕ ਫਿਰ ਵੀ ਸਿਆਣੇ ਹੋ ਗਏ ਵੀ ਯਾਰ ਇਹਨੇ ਤਾਂ ਜੋ ਕਰਨਾ ਸੀ ਕਰਤਾ, ਇੱਕ ਵਾਰੀ ਪਾਰਟੀ ਦੀ ਸਾਖਾ ਬਚਾ ਲਓ ਵੀ 2 ਸਾਲ ਇਹਦੇ ਤੋਂ ਕੰਮ ਤਾਂ ਲੈ ਲਓ ਡਿੰਪੀ ਢਿੱਲੋਂ ਤੋਂ। ਤੇ ਤੇਰੇ ਵਾਂਗੂ ਡਿੰਪੀ ਢਿੱਲੋਂ ਨਾਲ ਵੀ ਹੋਊਗੀ। ਅੱਜ ਭਾਵੇਂ ਉਹ ਵਧਾਈ ਦਾ ਪਾਤਰ ਆ, ਤੂੰ ਵੀ ਵਧਾਈ ਦਾ ਪਾਤਰ ਆ, ਕਿਉਂਕਿ ਜਿਹੜਾ ਤੂੰ ਕਰਦਾ ਰਿਹਾ ਤੈਨੂੰ ਫਲ ਮਿਲ ਗਿਆ ਭਰਾਵਾ। ਤੇ ਜੇ ਮੇਰੀ ਹੋਰ ਕਿਸੇ ਵਰਕਰ ਦੇ ਗਿੱਟੇ ਗੋਡੇ ਲੱਗ ਗਈ ਹੋਵੇ ਤਾਂ ਉਹ ਆਪਣੇ ਦਿਮਾਗ ਤੋਂ ਪਹਿਲੋਂ ਸੋਚ ਸਮਝ ਕੇ ਫਿਰ ਮੈਨੂੰ ਕਮੈਂਟ ਕਰਕੇ ਦੱਸੇ ਇਹ ਗੱਲ ਦਾ ਜਵਾਬ ਵੀ ਤੁਸੀਂ ਸਿਆਸੀ ਹੋਵੋ, ਸਿਆਸਤ 'ਚ ਲੜੋ, ਵੋਟਾਂ ਲੋਕਾਂ ਦੀਆਂ, ਤੇ ਖਾ ਕੇ ਫੀਮ ਦਾ ਗੋਲਾ ਚੀਕਾਂ ਕਢਾ ਦਾਂਗੇ ਘਰ ਦੀਆਂ। ਉਸ ਤੋਂ ਅੱਗੇ ਅੱਜ ਜਵਾਬ ਦਿਓ ਵੀ ਚੀਕਾਂ ਕਿਹਦੀਆਂ ਨਿਕਲਦੀਆਂ ਹੁਣ, ਕਿੰਨੇ ਕੱਢੀਆਂ। ਕਿੰਨੇ ਵਧੀਆ ਵਿਸ਼ਾਲ ਦਿਲ ਦਿਮਾਗ ਦੇ ਲੋਕ ਆ। ਉਹ ਤੈਨੂੰ ਕਹਿ ਸਕਦੇ ਸੀ, ਪਰ ਤੈਨੂੰ ਉਹਨਾਂ ਨੇ ਕਿਹਾ ਨਹੀਂ, ਇਸ ਕਰਕੇ ਉਹਨਾਂ ਦੀ ਮੈਂ ਪ੍ਰਸ਼ੰਸਾ ਕਰਦਾ। ਤੇ ਤੈਨੂੰ ਇਹ ਗੱਲ ਕਹਿਣਾ ਵੀ ਉਹ ਗੱਲ ਦਾ ਤੇਰੀ ਦਾ ਜਵਾਬ ਮਿਲ ਗਿਆ। ਲੋਕਾਂ ਦੀਆਂ ਘਰ ਦੀਆਂ ਦੀ ਤੋਂ ਚੀਕਾਂ ਕਢਾਉਂਦਾ ਸੀ, ਅੱਜ ਚੀਕਾਂ ਸੁਣ ਲੈ ਘਰੇ ਜਾ ਕੇ। ਧੰਨਵਾਦ ਕਿਉਂ ਕਰਦਾ? ਚੀਕਾਂ ਦੀ ਗੱਲ ਕਹਿ ਵੀ ਮੇਰੀਆਂ ਲੋਕਾਂ ਨੇ ਚੀਕਾਂ ਕਢਾਤੀਆਂ, ਵੀ ਮੇਰੇ ਘਰ ਦੀਆਂ ਵੀ ਚੀਕਾਂ ਕਢਾਤੀਆਂ, ਸਿਆਸੀ ਵੋਟ ਨਹੀਂ ਪਈ ਮੇਰੇ ਕੋਲ। ਲੱਖ ਲਾਹਨਤ ਆ ਤੁਹਾਡੀ ਸਿਆਸਤ ਤੇ, ਲੱਖ ਲਾਹਨਤ ਆ। ਕਿਸ ਕੰਮ ਦੇ ਬੰਦੇ ਹੋ ਤੁਸੀਂ? ਉਹ ਬਿੱਟੂ ਫਿਰਦਾ ਦੁਸ਼ਮਣ ਪੰਜਾਬ ਦਾ, ਰੇਲ ਮੰਤਰੀ ਆ, ਸ਼ੈਲਰਾਂ ਚੋਂ ਚੌਲ ਨਹੀਂ ਚੁੱਕਿਆ, ਜਗ੍ਹਾ ਖਾਲੀ ਨਾ ਹੋਣ ਕਰਕੇ ਕਿਸਾਨਾਂ ਦਾ ਝੋਨਾ ਨਹੀਂ ਚੁੱਕਿਆ, ਹੈਂ? ਬੀਜੇਪੀ ਨੂੰ ਉਹ ਵੀ ਜਿਤਾਉਣ ਆ ਗਿਆ। ਉਹ ਲਾਹਨਤ ਆ ਉਹ ਕੁੱਤੇ, ਲੋਕਾਂ 'ਚ ਗੱਲਾਂ ਨਹੀਂ ਫੱਬਣੀਆਂ, ਤੁਹਾਨੂੰ ਤਾਂ ਕੋਈ ਸ਼ਰਮ ਹੈ ਨਹੀਂ। ਉਹ ਲਾਹਨਤੀਆ ਵੀ ਫਿਰਦਾ ਸੀ ਇੱਥੇ, ਜਿਹੜੀ ਕਾਂਗਰਸ ਦਾ ਭੈਣ ਚੋਦ ਲੈਟਰਿਨ ਖਾਂਦਾ ਰਿਹਾ, ਉਸ ਕਾਂਗਰਸ ਦੀ ਬਦਨਾਮੀ ਕਰੀ ਜਾਂਦਾ। ਉਹ ਕੁੱਤੇ ਦਾ ਪੁੱਤ ਸਾਲਾ। ਕੁੜੀ ਹੈ, ਇਹਨੂੰ ਤਾਂ ਗੰਦ ਵੀ, ਕੁੱਤੇ ਨੂੰ ਸਿਰ ਵਾਲਾ ਮੂਕਾ ਲਾ ਕੇ ਰੱਖ ਦੋ ਤੇ ਕੁੱਤਾ ਉੱਤੇ ਬੈਠਾ ਰਹੂਗਾ, ਬੰਦਾ ਹੋਵੇ ਨਾ ਹੋਵੇ ਕਰੂਗਾ। ਤੇ ਇਹਦਾ ਭੈਣ ਚੋਦ ਦੋਵੇਂ ਲਾਹਨਤੀਏ ਬੰਦੇ ਆ। ਜੇ ਤੈਨੂੰ ਦੇਖਿਆ ਵੀ ਗਨਮੈਨ ਹਟ ਜਾਣੇ ਆ ਮੇਰੇ, ਸਭ ਕੁਝ ਪੰਜਾਬੀਆਂ ਨੇ ਤੇਰੇ ਸਿਰ 'ਚ ਮਾਰਨੀਆਂ ਜੁੱਤੀਆਂ, ਤੇ ਤੂੰ ਗਨਮੈਨ ਲੈਣ ਨੂੰ ਬੀਜੇਪੀ 'ਚ ਜਾ ਵੜਿਆ। ਉੱਤੋਂ ਜਿੰਨਾ ਪੰਜਾਬ 'ਚ ਸੰਕਟ ਆਇਆ, ਇਹ ਸਾਰਾ ਜਿਹੜਾ ਹੈ ਨਾ ਬੇਅੰਤੇ ਬੁੱਚੜ ਦੇ ਪੋਤਰੇ ਦੇ ਕਾਰਨ ਆਇਆ, ਕਿਉਂਕਿ ਕਿਸਾਨਾਂ ਨੂੰ ਖੱਜਲ ਖੁਆਰ ਕਰਕੇ ਪੰਜਾਬ ਚੋਂ ਵੋਟ ਬੈਂਕ ਹਾਸਲ ਕਰਨਾ ਚਾਹੁੰਦਾ ਸੀ ਇਹ ਬੰਦਾ। ਰੇਲ ਮੰਤਰੀ ਸੀ, ਜੇ ਰੇਲਾਂ ਦੇ ਸਟ੍ਰਾਈਕ ਲਾਉਂਦਾ, ਇੱਧਰੋਂ ਝੋਨਾ ਖਾਲੀ ਹੁੰਦਾ, ਸ਼ੈਲਰ ਖਾਲੀ ਹੁੰਦੇ, ਸਾਡੇ ਸਾਰੇ ਜੱਟ ਹੁਣ ਤੱਕ ਵਿਹਲੇ ਹੋ ਕੇ ਦੀਵਾਲੀਆਂ ਵੀ ਘਰੇ ਮਨਾਉਂਦੇ। ਪਰ ਇਹ ਕੱਲੀ ਕਤੀੜ ਬੰਦੇ ਦੀ ਕਾਰਨ ਜਿਹੜਾ ਪੰਜਾਬ ਦੁਖੀ ਹੋਇਆ ਅੱਜ। ਦੁਬਾਰਾ ਰਿਪੀਟ ਕਰੋ ਵੀ ਕੇਂਦਰੀ ਰੇਲ ਮੰਤਰੀ ਨਾਲ ਇਹਦਾ ਸਬੰਧ ਆ। ਪੰਜਾਬ ਦੇ ਕਿਸਾਨਾਂ ਦੇ ਅਨਾਜ ਦੀ ਕਦਰ ਪਾਉਂਦਾ, ਰੇਲਾਂ ਲੱਗਦੀਆਂ, ਸ਼ੈਲਰ ਖਾਲੀ ਹੋ ਜਾਂਦੇ। ਸ਼ੈਲਰ ਮਾਲਕਾਂ ਨੇ ਕਿੰਨਾ ਕਿੰਨਾ ਲੋਨ ਚੁੱਕਿਆ, ਉਹਨਾਂ ਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਪਹਿਲਾ ਚੌਲ ਹੀ ਨਹੀਂ ਇਹਨੇ ਚੁੱਕਣ ਦਿੱਤਾ ਇਸ ਬੰਦੇ ਨੇ। ਉੱਤੋਂ ਜਿਹੜੇ ਰੈਂਕ ਲੱਗਣੇ DAP ਦੇ, ਉਹ ਰੋਕਤੇ ਨੇ। ਤੇ ਤੁਸੀਂ ਅਸਲ ਦੁਸ਼ਮਣ ਨੂੰ ਤਾਂ ਪੰਜਾਬੀ ਲੋਕਾਂ ਦੀ ਇੱਕ ਹੀ ਚੀਜ਼ ਹੈਗੀ ਆ ਵੀ ਯਾਰ ਇੱਥੇ ਜਾ ਕੇ ਨਾ ਕੁਛ ਨਹੀਂ ਕਹਿਣਾ ਬਣਦਾ ਵੀ ਇਹ ਸਮਝ ਤੋਂ ਨਹੀਂ ਕੰਮ ਲੈਂਦੇ। ਜੇ ਕੋਈ ਸਮਝ ਤੋਂ ਲਊਗਾ, ਉਹਦੀਆਂ ਲੱਤਾਂ ਖਿੱਚਣ ਲੱਗ ਜਾਣਗੇ, ਜੇ ਕੋਈ ਸਮਝ ਤੋਂ ਕੰਮ ਲਊਗਾ। ਕੱਲੀ ਅੱਜ ਜੇ ਸਾਉਣੀ ਦੀ ਫਸਲ ਤੇ ਜੱਟ ਖਰਾਬ ਹੋਇਆ ਪੰਜਾਬ ਦਾ ਤੇ ਬਦਨਾਮੀ ਹੋਈ ਆ ਝਾੜੂ ਪਾਰਟੀ ਦੀ, ਉਹਦਾ ਜ਼ਿੰਮੇਵਾਰ ਕੌਣ ਆ? ਬੇਅੰਤੇ ਬੁੱਚੜ ਦਾ ਪੋਤਰਾ। ਕਿਉਂਕਿ ਇਹਦੀਆਂ ਰੇਲਾਂ ਰਾਹੀਂ ਸਾਰਾ ਅਨਾਜ ਸਪਲਾਈ ਹੋ ਕੇ ਪੰਜਾਬ ਖਾਲੀ ਹੋ ਜਾਂਦਾ, ਹੋਣ ਵਾਲਾ ਸਹੀ ਥਾਂ ਤੇ ਲੱਗ ਜਾਂਦਾ। ਤੇ ਆਹ ਅੱਜ ਲੋਕਾਂ 'ਚ ਸਰਕਾਰ ਪ੍ਰਤੀ ਗੁੱਸਾ, ਨਫ਼ਰਤ, ਇਹ ਸਾਰੀਆਂ ਘਟ ਜਾਣੀਆਂ ਸੀ, ਪਰ ਇਸ ਬੰਦੇ ਨੇ ਫੇਰ ਪਾ ਦਿੱਤੀਆਂ। ਲੋਕਾਂ ਨੇ ਫਿਰ ਵੀ ਸਮਝ ਤੋਂ ਕੰਮ ਲੈ ਲਿਆ। ਝਾੜੂ ਪਾਰਟੀ ਦੇ ਵੱਸ ਕੁਛ ਨਹੀਂ ਗਾ, ਝਾੜੂ ਪਾਰਟੀ ਨੂੰ ਕੁਛ ਕਰਨ ਨਹੀਂ ਦਿੰਦਾ, ਕਮਲ ਲਾਉਣ ਵਾਲੇ ਜ਼ਿਆਦੇ ਨੇ। ਕੋਈ ਗੱਲ ਨਹੀਂ, ਅਜੇ ਵੀ ਜਿਨ੍ਹਾਂ ਨੇ ਝਾੜੂ ਪਾਰਟੀ ਨੂੰ ਵੋਟਾਂ ਪਾਈਆਂ, ਮੇਰੀ ਤਾਂ ਕੋਈ ਝਾੜੂ ਪਾਰਟੀ ਨਹੀਂ, ਉਹਨਾਂ ਨੇ ਸਹੀ ਤੇ ਸੋਚ ਸਮਝ ਕੇ ਫੈਸਲਾ ਵੀ 2 ਸਾਲ ਤਾਂ ਫਾਇਦਾ ਲੈ ਲਓ। ਤੇ ਇਹਨਾਂ ਨੇ ਤਾਂ ਉਹੀ ਕੰਜਰ ਤੇ ਉਹੀ ਕੜ੍ਹੀ ਤੇ ਉਹੀ ਸਭ ਕੁਛ ਘੋਲਣਾ। ਜਿਹੜਾ ਬੰਦਾ ਅੱਜ ਚਾਰ ਪੀੜ੍ਹੀਆਂ ਦੀ ਸਿਆਸਤ ਨੂੰ ਛਿੱਤਰਾਂ ਤੋਂ ਡਰਦਾ ਖੁੱਡੇ 'ਚ ਲਾ ਕੇ ਵੜਦਾ, ਤੁਹਾਨੂੰ ਛਿੱਤਰਾਂ ਤੋਂ ਕਿੱਥੋਂ ਬਚਾਊ? ਇਹ ਛਿੱਤਰਾਂ ਤੋਂ ਡਰਦਾ BJP 'ਚ ਰਲਿਆ, ਸਿਰਫ ਸਿਕਿਉਰਿਟੀ ਨਾ ਵਾਪਸ ਹੋ ਜੇ। ਤੇ ਪੁੱਤ ਤੂੰ ਸਿੱਖਾਂ ਨਾਲ ਦੁਸ਼ਮਣੀ ਪਾਈ ਬੈਠਾ ਤੇ ਸੁੱਖ ਦੀ ਨੀਂਦ ਸੌਂ ਕਿੱਥੇ ਜਾਵੇਂਗਾ ਤੂੰ? BJP ਕਿੰਨਾ ਕੁ ਚਿਰ ਤੈਨੂੰ ਗਨਮੈਨ ਦੇਈ ਰੱਖੂਗੀ ਤੈਨੂੰ? ਜਿਹੜਾ ਤੂੰ ਬੋਲਦਾ ਹੈ, ਜਿਹੜਾ ਤੂੰ ਕਰਦਾ ਹੈ, ਜਿਹੜੇ ਤੂੰ ਲਾਟਰੀਆਂ ਪਾਈਆਂ ਹੈ, 100 ਲਾਟਰੀ ਪਾ ਲਓ, ਇੱਕ ਨਾ ਇੱਕ ਅੱਧੀ ਟਿਕਟ ਨਿਕਲ ਹੀ ਆਉਂਦੀ, ਕਰਨੀ ਭਰਨੀ ਪੁੱਤ ਇੱਥੇ ਹੀ ਆ। ਤੇਰਾ ਦਾਦਾ ਕਰਦਾ ਰਿਹਾ, ਉਹ ਵੀ ਭੁਗਤ ਗਿਆ, ਤਾਂ ਇੱਥੋਂ ਵੀ ਇੱਥੇ ਹੀ ਭੁਗਤਣਾ ਹੈ। ਜਾਂ ਕਿਹੜੀ BJP ਤੇ ਕਿਹੜੀ ਤੇਰੀ, ਤੇ ਤੂੰ ਜਿੱਤ ਕੇ ਗਿਆ ਉੱਥੇ ਤੂੰ। ਪੰਜਾਬ ਦੇ ਲੋਕਾਂ ਨੂੰ ਦੋਜ਼ਖ 'ਚ ਪਾਉਣ ਵਾਲਿਆ, ਤੇਰੇ ਦਾਦੇ ਨੇ ਉੱਥੇ ਨਹੀਂ ਕੁਛ ਛੱਡਿਆ, ਤੂੰ ਆ ਕਿਸਾਨਾਂ ਨੂੰ ਆਣ ਕੇ ਚੱਬਲ ਪਾ ਦਿੱਤਾ। ਵਾਰ-ਵਾਰ ਕਹਿਣਾ, ਤੇਰੀ ਜ਼ਿੰਮੇਵਾਰੀ ਨਾਲ ਸਾਰਾ ਪੰਜਾਬ ਦਾ ਕਿਸਾਨ ਖੱਜਲ ਹੋਇਆ ਹੈ। ਤੇਰੀਆਂ ਰੇਲ ਸਟ੍ਰਾਈਕਾਂ ਕਿੱਥੇ ਗਈਆਂ, ਤੇਰੀਆਂ ਸਪੈਸ਼ਲਾਂ ਕਿੱਧਰ ਗਈਆਂ? ਤੂੰ ਪੰਜਾਬ 'ਚ ਆਉਣ ਹੀ ਨਹੀਂ ਦਿੱਤੀ, ਚੌਲਾਂ ਦੇ ਸ਼ੈਲਰ ਹੁਣ ਤੱਕ ਭਰੇ ਪਏ ਤੇ ਸ਼ੈਲਰ ਮਾਲਕ ਕੀ ਕਰਨ? ਉਹਨਾਂ ਦੀ ਤਾਂ, ਵਪਾਰੀ ਲੋਕਾਂ ਦੀ ਜਾਨ ਤਾਂ ਤੂੰ ਸੁਕਾਈ ਪਈ ਆ ਸਾਰੀ।
ਇਹ ਵਿਸ਼ਾ ਵੈਸੇ ਥੋੜ੍ਹਾ ਭੜਕ ਗਿਆ, ਮੈਨੂੰ ਥੋੜ੍ਹਾ ਜਿਹਾ ਹਰਖ ਆ ਗਿਆ ਤੇ ਪਰ ਜੇ ਮੈਂ ਇਹ ਗੱਲ ਨਹੀਂ ਸੀ ਦੱਸਦਾ ਤੇ ਕਿਸਾਨ ਤੇ ਜਿਹੜਾ ਆੜ੍ਹਤੀ ਆ ਤੇ ਜਿਹੜਾ ਵਪਾਰੀ ਤਬਕਾ, ਉਹਨਾਂ ਨੇ ਇਹ ਗੱਲ ਕਹਿਣੀ ਸੀ ਵੀ ਯਾਰ ਹਰ ਥਾਂ ਕਿਸਾਨ 'ਚ ਧਰਨੇ ਲਾ ਦਿੰਦਾ, ਐਂ ਕਰ ਦਿੰਦਾ, ਜਿਉਂ ਕਰ ਦਿੰਦਾ। ਉਹ ਇਹਦੇ ਕਰਾਇਆ ਕਰਦਾ ਜੇ ਓਏ, ਜੇ ਕਿਸਾਨ ਵੇਲੇ ਨਾਲ ਝਰੀ ਚਲੇ ਜੇ ਤੁਹਾਡੇ ਸ਼ੈਲਰ ਖਾਲੀ ਕਰ ਦਿੰਦਾ, ਝੋਨਾ ਟਾਈਮ ਸਿਰ ਉੱਥੇ ਸਟਾਕ ਹੋ ਜਾਂਦਾ ਤੇ ਰੌਲਾ ਹੀ ਨਹੀਂ ਸੀ ਪੈਂਦਾ। ਤੇ ਆਹ ਹੀ ਗੱਲ ਆ ਬਸ ਵੀ ਐਵੇਂ ਫਿਰਦੇ ਆ ਇੱਥੇ, ਕਿਸੇ ਨੂੰ ਕੋਈ ਨਹੀਂ ਪੁੱਛਦਾ। ਤੇ ਜੇ ਕਿਸੇ ਦੇ ਲੱਗ ਗਈ ਹੋਵੇ ਦਿਲ ਤੇ ਗੱਲ ਤੇ ਮੈਂ ਮਾਫੀ ਚਾਹੁੰਦਾ ਵੀ ਮੈਨੂੰ ਦੇ ਦੇਣਾ। ਪਰ ਇੱਕ ਗੱਲ ਜ਼ਰੂਰ ਆ, 5-10 ਵਾਰੀ ਜਿਹੜੀਆਂ ਮੈਂ ਕਹੀਆਂ ਗੱਲਾਂ, ਇਹਨਾਂ ਤੇ ਵਿਚਾਰ ਕਰਕੇ ਮੈਨੂੰ ਕਮੈਂਟ ਕਰਿਓ, ਜਾਂ ਮੇਰੇ ਵਿਰੁੱਧ 'ਚ ਤੇ ਜਾਂ ਮੇਰੇ ਹੱਕ 'ਚ, ਤੇ ਪਰ ਸਹੀ ਗੱਲ ਨੂੰ ਸਮਝ ਲਿਓ ਜੀ ਸਾਰੀ ਗੱਲ। ਸਰਕਾਰ ਬਣ ਜੇ ਝਾੜੂ ਵਾਲੀ, ਸਰਕਾਰ ਬਣ ਜੇ ਬੁੱਚੜਾਂ ਦੀ, ਸਰਕਾਰ ਬਣ ਜੇ ਸ਼੍ਰੋਮਣੀ ਅਕਾਲੀ ਦਲ ਦੀ, ਸਰਕਾਰ ਬਣ ਜਾਵੇ ਹੋਰ ਖੇਤਰੀ ਪਾਰਟੀ ਦੀ, ਪਰ ਕੇਂਦਰ ਸਰਕਾਰ ਦੀ ਜੁੱਤੀ ਦੇ ਥੱਲੇ ਚੱਲਦੇ ਤੇ ਜੁੱਤੀ ਤੇ ਹੀ ਉਹਨਾਂ ਚਲਾਉਣੇ ਆ। ਕਿਸੇ ਦੀ ਕੋਈ ਭੁਗਤ ਨਹੀਂ ਜਾਂਦੀ। ਤੇ ਇਹੋ ਜਿਹੇ ਐਵੇਂ ਨਾ ਮਾਰਦੇ ਫਿਰਿਆ ਕਿ ਮੈਂ ਉਹ ਲਿਆ ਦੂੰ, ਮੈਂ ਉਹ ਲਿਆ ਦੂੰ, ਮੈਂ ਐਂ ਕਰ ਦੂੰ, ਕੁਛ ਨਹੀਂ ਹੋਣਾ। ਜਿੰਨਾ ਚਿਰ ਪੰਜਾਬ ਦੇ ਲੋਕ ਇੱਕ ਨਹੀਂ ਹੁੰਦੇ, ਕੇਂਦਰ ਸਰਕਾਰ ਦੀਆਂ ਜੁੱਤੀਆਂ ਖਾਣੀਆਂ ਹੀ ਪੈਣੀਆਂ। ਪਾਰਟੀ ਭਾਵੇਂ ਹੋਵੇ ਜਿਹਦੀ ਮਰਜ਼ੀ ਹੋਵੇ, ਜਿਹਨੂੰ ਮਰਜ਼ੀ ਪਾ ਲਓ, ਇਹ ਤਾਂ ਆਪਣੀ ਰਵਾਇਤ ਆ। ਇਹਨੂੰ ਛੱਡਿਆ, ਇਹਨੂੰ ਬਣਾਇਆ, ਇਹਨੂੰ ਛੱਡਿਆ, ਉਹਨੇ ਆਖਿਆ ਜੀ ਮਰਦੀ ਨੇ ਅੱਕ ਚੱਬਿਆ। ਉਹ ਹਾਰ ਕੇ ਜੇਠ ਨਾਲ ਲਾਈਆਂ। ਪੰਜਾਬ ਦੇ ਲੋਕ ਤਾਂ ਹਾਰ ਕੇ ਜੇਠ ਨਾਲ ਲਾਈ ਜਾਂਦੇ, ਪਰ ਅੱਗੋਂ ਜੇਠ ਹੀ ਜ਼ਿੰਮੇਵਾਰੀ ਨਹੀਂ ਸੰਭਾਲਦਾ। ਇਸ ਕਰਕੇ ਜ਼ਿੰਮੇਵਾਰੀ ਇੱਕੋ ਇੱਕ ਜਗ੍ਹਾ ਤੇ ਹੋਣੀ ਆ, ਉਸ ਅਕਾਲ ਤਖਤ ਦੇ ਥੱਲੇ ਜਾ ਕੇ। ਜਿੰਨਾ ਚਿਰ ਸਿੱਖ ਕੌਮ ਨੂੰ ਸਾਡਾ ਅਕਾਲ ਪੁਰਖ ਨਹੀਂ ਨਾ ਸੁਮੱਤ ਬਖਸ਼ਦਾ, ਇਕੱਠ ਨਹੀਂ ਕਰਨ ਦਿੰਦਾ, ਓਨਾ ਚਿਰ ਨਾ ਕੋਈ ਫਸਲਾਂ, ਨਾ ਕੋਈ ਵਪਾਰ, ਨਾ ਕੋਈ ਪਾਰਟੀ, ਨਾ ਕੋਈ ਸਰਕਾਰ ਖੋਟੀ ਦੀਵਾਨੀ ਦੀ ਨਹੀਂ ਹੈਗੀ। ਛਿੱਤਰ ਹੀ ਪੈਣੇ ਸਭ ਦੇ ਸਿਰ 'ਚ। ਰਾਜ ਕਰੂਗਾ ਕੇਂਦਰ ਫੁੱਟ ਦੇ ਕਾਰਨ। ਜਿਵੇਂ ਫੁੱਟ ਪੈਂਦਾ, ਜਿਹੜੀ ਚੀਜ਼ ਨੂੰ ਦੀਂਹਦਾ ਉਹ ਖਿੱਚ ਲੈਂਦੇ ਡਰਾ ਕੇ। ਆਹ ਸਭ ਕੁਛ ਇਹੀ ਚੱਲੀ ਜਾਣਾ। ਫਿਰ ਵੀ ਮੈਂ ਕਹਿੰਦਾ ਮੈਨੂੰ ਮਾਫ ਕਰਨਾ ਜੇ ਕਿਸੇ ਦੀ ਘੱਟ ਵੱਧ ਲੱਗ ਗਈ। ਧੰਨਵਾਦ, ਸਤਿ ਸ਼੍ਰੀ ਅਕਾਲ।